ਗੱਲ ਅੱਜ ਭਿੰਡੀ ਦੀ ਸਬਜ਼ੀ ਦੀ ਕਰਾਂਗੇ ਕਿ ਆਖਿਰ ਭਿੰਡੀ ਦੀ ਜਿਹੜੀ ਸਬਜ਼ੀ ਹੈ, ਉਸ ਨੂੰ ਖਾਣ ਦਾ ਸਹੀ ਤਰੀਕਾ ਕੀ ਹੈ। ਕੀ ਤੁਸੀਂ ਵੀ ਭਿੰਡੀ ਖਾਣ ਵੇਲੇ ਕੁਝ ਗਲਤੀਆਂ ਤਾਂ ਨਹੀਂ ਕਰ ਰਹੇ ਉਸ ਨੂੰ ਪਕਾਉਣ ਵੇਲੇ? ਔਰ ਅੱਜ ਦੀ ਵੀਡੀਓ ਵਿੱਚ ਮੈਂ ਗੱਲ ਇਹ ਵੀ ਕਰੂੰਗੀ ਜ਼ਰੂਰ ਕਿ ਭਿੰਡੀ ਖਾਣ ਦੇ ਨਾਲ ਨਾਲ ਜਦੋਂ ਭਿੰਡੀ ਦੀ ਸਬਜ਼ੀ ਤੁਸੀਂ ਖਾਣੀ ਹੈ ਤਾਂ ਕਿਹੜੀਆਂ ਉਹ ਤਿੰਨ ਚੀਜ਼ਾਂ ਨੇ ਜੋ ਭਿੰਡੀ ਦੀ ਸਬਜ਼ੀ ਨਾਲ ਤੁਸੀਂ ਬਿਲਕੁਲ ਵੀ ਨਹੀਂ ਖਾਣੀਆਂ, ਜਿਸ ਦੇ ਨਾਲ ਕਈ ਤਰ੍ਹਾਂ ਦੀ ਸਕਿਨ ਅਲਰਜੀਜ਼ ਹੋ ਸਕਦੀਆਂ ਨੇ, ਹੋਰ ਵੀ ਡਾਈਜੈਸ਼ਨ ਨੂੰ ਲੈ ਕੇ ਢੇਰ ਸਾਰੀ ਪ੍ਰੋਬਲਮਸ ਹੋ ਸਕਦੀਆਂ ਨੇ। ਸੋ ਕਾਫੀ ਕੁਝ ਦੱਸਾਂਗੇ ਔਰ ਸਪੈਸ਼ਲੀ ਜਿਹੜੇ ਭਿੰਡੀ ਨੂੰ ਪਕਾਉਣ ਦੇ ਵਿੱਚ ਅਕਸਰ ਗਲਤੀ ਕੀਤੀ ਜਾਂਦੀ ਹੈ, ਉਸ ਦੇ ਉੱਪਰ ਵੀ ਆਪਾਂ ਗੱਲ ਜ਼ਰੂਰ ਕਰਾਂਗੇ। ਔਰ ਭਿੰਡੀ ਦਾ ਕਿਹੜਾ ਹਿੱਸਾ ਹੈ ਜੋ ਸਾਨੂੰ ਢੇਰ ਸਾਰੇ ਗੁਣ ਦਿੰਦਾ ਹੈ, ਮੀਨਸ ਸਾਡੀ ਹੈਲਥ ਦੇ ਲਈ ਬਹੁਤ ਹੀ ਜ਼ਿਆਦਾ ਗੁਣਕਾਰੀ ਹੈ, ਉਸ ਦੀ ਵੀ ਗੱਲ ਕਰਾਂਗੇ। ਕਿਉਂਕਿ ਜ਼ਿਆਦਾਤਰ ਘਰਾਂ ਦੇ ਵਿੱਚ ਅਸੀਂ ਜੋ ਦੇਖਦੇ ਹਾਂ, ਭਿੰਡੀ ਨੂੰ ਬਣਾਉਣ ਦਾ ਜਿਹੜਾ ਤਰੀਕਾ ਹੈ ਉਹ ਅਜਿਹਾ ਤਰੀਕਾ ਹੈ ਕਿ ਜਿਹੜੇ ਉਸਦੇ ਗੁੱਡ ਫੈਕਟਰਸ ਨੇ ਸਾਡੀ ਹੈਲਥ ਦੇ ਲਈ, ਅਸੀਂ ਉਸ ਨੂੰ ਖਤਮ ਕਰ ਦਿੰਦੇ ਹਾਂ ਤੇ ਜੋ ਬਚਦਾ ਹੈ ਉਹ ਸਾਡੇ ਸਕਿਨ ਦੇ ਲਈ ਇੰਨਾ, ਸਾਡੀ ਬਾਡੀ ਦੇ ਲਈ ਕੁਝ ਖਾਸ ਹੈਲਥੀ ਨਹੀਂ ਰਹਿ ਗਿਆ ਹੁੰਦਾ। ਸੋ ਭਿੰਡੀ ਦੇ ਪਹਿਲਾਂ ਫਾਇਦਿਆਂ ਦੀ ਅਗਰ ਆਪਾਂ ਗੱਲ ਕਰੀਏ ਤਾਂ ਜਿਹੜੀ ਸੌ ਗ੍ਰਾਮ ਭਿੰਡੀ ਹੈ ਤਾਂ ਉਸਦੇ ਵਿੱਚ ਤੇਤੀ ਤੋਂ ਪੈਂਤੀ ਕੈਲਰੀਜ਼ ਹੁੰਦੀਆਂ ਨੇ, ਯਾਨੀ ਤੁਸੀਂ ਇੱਥੇ ਸਮਝ ਸਕਦੇ ਹੋ ਕਿ ਇਹ ਜ਼ਿਆਦਾ ਕੁਆਂਟੀਟੀ, ਜਿਵੇਂ ਸੌ ਗ੍ਰਾਮ ਦੀ ਆਪਾਂ ਗੱਲ ਕੀਤੀ, ਸੌ ਗ੍ਰਾਮ ਦੇ ਵਿੱਚ ਸਿਰਫ ਤੇਤੀ ਤੋਂ ਪੈਂਤੀ ਕੈਲਰੀਜ਼ ਜੋ ਹੈ ਪਾਈਆਂ ਜਾਂਦੀਆਂ ਨੇ। ਤਾਂ ਇੱਥੋਂ ਸਾਫ਼ ਅੰਦਾਜ਼ਾ ਇਹ ਲੱਗਦਾ ਹੈ ਕਿ ਜੋ weight loss ਕਰਨਾ ਚਾਹੁੰਦੇ ਨੇ ਉਹਨਾਂ ਲਈ ਵੀ ਭਿੰਡੀ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਰਹਿਣ ਵਾਲੀ ਹੈ, ਕਿਉਂਕਿ ਭਿੰਡੀ ਖਾਣ ਤੇ ਪੇਟ ਭਰਿਆ ਭਰਿਆ ਵੀ ਰਹਿੰਦਾ ਹੈ ਔਰ ਭਿੰਡੀ ਦੇ ਵਿੱਚ ਸਾਨੂੰ ਬਹੁਤ ਚੰਗੀ ਮਾਤਰਾ ਵਿੱਚ ਫੋਲੇਟ ਮਿਲ ਜਾਂਦਾ ਹੈ, ਵਿਟਾਮਿਨ ਸੀ ਮਿਲ ਜਾਂਦਾ ਹੈ, ਪੋਟਾਸ਼ੀਅਮ ਔਰ ਮੈਗਨੀਸ਼ੀਅਮ ਮਿਲ ਜਾਂਦਾ ਹੈ। ਜੋ ਜਿਨ੍ਹਾਂ ਨੂੰ ਹਾਈ ਬੀਪੀ ਦੀ ਪ੍ਰੋਬਲਮ ਰਹਿੰਦੀ ਹੈ ਤਾਂ ਉਹ ਬਲੱਡ ਨੂੰ ਬਲੱਡ ਪ੍ਰੈਸ਼ਰ ਨੂੰ ਵੀ ਕੰਟਰੋਲ ਕਰਨ ਦੀ ਇਹ ਸਾਰੀ ਚੀਜ਼ਾਂ ਉਸਦੇ ਵਿੱਚ ਜੋ ਹੈ, ਪੋਟਾਸ਼ੀਅਮ ਦੀ ਜਿਵੇਂ ਆਪਾਂ ਗੱਲ ਕਰਦੇ ਹਾਂ, ਮੈਗਨੀਸ਼ੀਅਮ ਦੀ ਗੱਲ ਕਰਦੇ ਹਾਂ, ਸੋ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਵਿੱਚ ਵੀ ਇਹ ਚੀਜ਼ਾਂ ਹੈਲਪ ਕਰਦੀਆਂ ਨੇ। ਜਦੋਂ ਆਪਾਂ ਫਾਈਬਰ ਦੀ ਗੱਲ ਕਰਦੇ ਹਾਂ ਤਾਂ ਜਿਹੜੇ ਡਾਇਬੀਟੀਜ਼ ਦੇ ਪੇਸ਼ੈਂਟ ਹੈ ਉਹਨਾਂ ਦੇ ਲਈ ਵੀ ਬਹੁਤ ਫਾਇਦੇਮੰਦ ਹੈ ਭਿੰਡੀ ਦੀ ਸਬਜ਼ੀ, ਕਿਉਂਕਿ ਇਹ ਇੱਕਦਮ ਜੋ ਹੈ ਗਲੂਕੋਸ ਲੈਵਲ ਨੂੰ ਵਧਣ ਨਹੀਂ ਦਿੰਦਾ, ਕਿਉਂਕਿ ਫਾਈਬਰ ਆਪਾਂ ਜਾਣ ਰਹੇ ਹਾਂ ਇਸ ਦੇ ਵਿੱਚ ਬਹੁਤ ਅੱਛੀ ਮਾਤਰਾ ਵਿੱਚ ਹੁੰਦਾ ਔਰ ਸਭ ਤੋਂ ਜ਼ਿਆਦਾ ਇਹਦਾ ਗੁਣਕਾਰੀ ਹਿੱਸਾ ਹੁੰਦਾ ਹੈ ਜਿਹੜਾ ਭਿੰਡੀਆਂ ਦੇ ਵਿੱਚੋਂ ਥੋੜਾ ਚਿਪਚਿਪਾ ਲੇਸਲਾ ਜਿਹਾ ਅਸੀਂ ਪਦਾਰਥ ਦੇਖਦੇ ਹਾਂ, ਐਕਚੁਅਲ ਵਿੱਚ ਉਹ ਸਭ ਤੋਂ ਜ਼ਿਆਦਾ ਫਾਇਦੇ ਰੱਖਦਾ ਸਾਡੀ ਸਿਹਤ ਦੇ ਲਈ। ਚਾਹੇ ਅਸੀਂ ਆਪਣੇ ਡਾਈਜੈਸ਼ਨ ਦੀ ਹੈਲਥ ਦੀ ਗੱਲ ਕਰ ਲਈਏ ਔਰ ਸਾਡੀ ਜਿਹੜੀ ਗਟ ਹੈਲਥ ਹੈ ਉਸ ਦੇ ਲਈ ਵੀ ਇਹੀ ਜਿਹੜਾ ਲੇਸਲਾ ਜਿਹਾ ਪਦਾਰਥ ਹੈ ਉਹ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਤੇ ਤੁਸੀਂ ਹੁਣ ਇਸ ਗੱਲ ਤੋਂ ਸਮਝ ਗਏ ਹੋ ਕਿ ਅਸੀਂ ਸਾਰੇ ਜੋ ਆਪਣੇ ਘਰਾਂ ਦੇ ਵਿੱਚ ਭਿੰਡੀ ਬਣਾਉਂਦੇ ਹਾਂ ਤਾਂ ਸਾਡੀ ਸਾਰਿਆਂ ਦੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਜਦ ਤੱਕ ਉਹ ਲੇਸਲਾ ਪਦਾਰਥ ਖਤਮ ਨਹੀਂ ਹੁੰਦਾ ਤਦ ਤੱਕ ਅਸੀਂ ਸਮਝਦੇ ਹਾਂ ਕਿ ਭਿੰਡੀ ਤਾਂ ਬਣੀ ਹੀ ਨਹੀਂ। ਸੋ ਇਹਨਾਂ ਗੱਲਾਂ ਦਾ ਆਪਾਂ ਧਿਆਨ ਜ਼ਰੂਰ ਰੱਖਣਾ ਹੈ। ਔਰ ਦੂਜੀ ਗੱਲ ਕਿ ਜਦੋਂ ਅਸੀਂ ਭਿੰਡੀ ਬਣਾਉਂਦੇ ਹਾਂ ਤਾਂ ਅਸੀਂ ਉਸਨੂੰ ਜ਼ਿਆਦਾ ਤੇਲ ਵਿੱਚ ਇੱਕ ਤਰ੍ਹਾਂ ਨਾਲ ਫਰਾਈ ਕਰਨ ਦੇ ਹਿਸਾਬ ਦੇ ਨਾਲ ਹੀ ਭਿੰਡੀ ਬਣਾ ਲੈਂਦੇ ਹਾਂ, ਪਰ ਇਸ ਤਰ੍ਹਾਂ ਨਾਲ ਬਣਾਈ ਗਈ ਭਿੰਡੀ, ਚਾਹੇ ਕਿ ਭਿੰਡੀ ਪੂਰੀ ਤਰ੍ਹਾਂ ਨਾਲ ਫਰਾਈ ਕਰਕੇ ਬਣਾਈ ਜਾਂ ਤੁਸੀਂ ਬਹੁਤ ਜ਼ਿਆਦਾ ਤੇਲ ਪਾ ਕੇ ਉਸਦੇ ਵਿੱਚ ਉਹਦਾ ਜਿਹੜਾ ਚਿਪਚਿਪਾ ਪਦਾਰਥ ਆਪਾਂ ਕਹਿ ਰਹੇ ਹਾਂ, ਲੇਸਲਾ ਪਦਾਰਥ ਹੈ, ਅਗਰ ਤੁਸੀਂ ਇਸ ਨੂੰ ਖਤਮ ਕਰ ਦਿੰਦੇ ਹੋ ਤਾਂ ਵੀ ਜੋ ਭਿੰਡੀ ਦੇ ਜਿੰਨੇ ਵੀ ਫਾਇਦੇ ਨੇ ਉਹ ਉੱਥੇ ਹੀ ਖਤਮ ਹੋ ਜਾਂਦੇ ਨੇ।
ਅਦਰਵਾਈਜ਼ ਇਸ ਦਾ ਸਹੀ ਇੱਕ ਤਰੀਕਾ, ਇੱਕ ਛੋਟੀ ਜਿਹੀ ਰੈਸਿਪੀ ਮੈਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਜ਼ਰੂਰ ਦੱਸਾਂਗੀ ਕਿ ਕਿਵੇਂ ਤੁਸੀਂ ਇੱਕ ਚੰਗੇ ਢੰਗ ਦੇ ਨਾਲ ਵੀ ਭਿੰਡੀ ਬਣਾ ਸਕਦੇ ਹੋ, ਜਿਸ ਦੇ ਨਾਲ ਤੁਹਾਨੂੰ ਤੁਹਾਡੀ ਸਿਹਤ ਨੂੰ ਭਿੰਡੀ ਦੇ ਢੇਰ ਸਾਰੇ ਫਾਇਦੇ ਮਿਲਣਗੇ ਹੀ ਮਿਲਣਗੇ। ਸੋ ਆਪਾਂ ਜਦੋਂ ਇਹਦੇ ਫਾਇਦਿਆਂ ਦੀ ਗੱਲ ਕਰ ਰਹੇ ਹਾਂ, ਪਹਿਲਾਂ ਆਪਾਂ ਇਹ ਵੀ ਸਮਝ ਲਈਏ, ਦੇਖੋ ਜਿਨ੍ਹਾਂ ਦਾ ਕੋਲੇਸਟ੍ਰੋਲ ਲੈਵਲ ਵਧਿਆ ਹੋਇਆ ਹੈ, ਜਿਨ੍ਹਾਂ ਦਾ ਮੋਟਾਪਾ ਵਧਿਆ ਹੋਇਆ ਹੈ, ਸੋ ਇੱਥੇ ਫਾਈਬਰ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਮੋਟਾਪੇ ਔਰ ਕੋਲੇਸਟ੍ਰੋਲ ਲੈਵਲ ਨੂੰ ਕੰਟਰੋਲ ਕਰਨ ਵਿੱਚ ਵੀ ਤੁਹਾਨੂੰ ਮਦਦ ਜ਼ਰੂਰ ਮਿਲੇਗੀ। ਸੋ ਇੱਥੇ ਸਮਝਣਾ ਦਿਲ ਦੀ, ਦੇਖੋ ਦਿਲ ਦੇ ਲਈ, ਸਾਡੀ ਹੈਲਥ ਲਈ, ਦਿਲ ਦੀ ਹੈਲਥ ਲਈ ਬਹੁਤ ਜ਼ਿਆਦਾ ਅੱਛੀ ਹੈ, ਕਿਉਂਕਿ ਖੁਦ ਅੰਦਾਜ਼ਾ ਲਾਓ ਜਦ ਕੋਲੇਸਟ੍ਰੋਲ ਹੀ ਕੰਟਰੋਲ ਵਿੱਚ ਹੋ ਜਾਏਗਾ, ਸਾਡਾ ਬੀਪੀ ਜਿਹੜਾ ਹਾਈ ਹੋਇਆ ਪਿਆ ਜਿਨ੍ਹਾਂ ਦਾ, ਅਗਰ ਉਹ ਕੰਟਰੋਲ ਵਿੱਚ ਰਹੇਗਾ ਤਾਂ ਸਾਡਾ ਦਿਲ ਤਾਂ ਸੁਰੱਖਿਅਤ ਔਰ ਸਿਹਤਮੰਦ ਰਹਿਣ ਹੀ ਵਾਲਾ ਹੈ। ਸੋ ਹੁਣ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਉਹ ਤਰੀਕਾ ਤੁਸੀਂ ਕਿਵੇਂ ਭਿੰਡੀ ਬਣਾਉਣੀ ਹੈ ਜਿਸ ਦੇ ਨਾਲ ਤੁਹਾਨੂੰ ਉਸਦੇ ਵੱਧ ਤੋਂ ਵੱਧ ਫਾਇਦੇ ਜ਼ਰੂਰ ਮਿਲਣ। ਤਾਂ ਤੁਸੀਂ ਭਿੰਡੀ ਨੂੰ ਕੱਟ ਕੇ ਉਸ ਨੂੰ ਜੋ ਹੈ ਪਹਿਲਾਂ ਇੱਕ ਇੱਕ ਬਰਤਨ ਦੇ ਵਿੱਚ ਵੇਸਣ ਔਰ ਜੋ ਹੈ ਮਸਾਲਾ ਵਗੈਰਾ ਲਿਆਓ, ਹਲਕਾ ਜਿਹਾ ਉਸ ਨੂੰ ਤੁਸੀਂ ਪਾਣੀ ਪਾ ਕੇ ਹਲਕਾ ਜਿਹਾ ਬਿਲਕੁਲ ਕਿ ਉਹ ਸਿਰਫ ਭਿੰਡੀਆਂ ਦੇ ਉੱਪਰ ਚਿਪਕ ਜਾਏ ਔਰ ਉਸ ਦੇ ਵਿੱਚ ਚੰਗੀ ਤਰ੍ਹਾਂ ਨਾਲ ਭਿੰਡੀਆਂ ਨੂੰ ਉਹਦੇ ਉੱਪਰ ਜਾ ਕੇ ਲੱਗ ਜਾਏ, ਚੜ੍ਹ ਜਾਏ ਸਾਰਾ ਵੇਸਣ ਹੈ। ਉਸ ਤੋਂ ਬਾਅਦ ਤੁਸੀਂ ਉਸ ਨੂੰ ਮਾਈਕ੍ਰੋਵੇਵ ਵਿੱਚ ਜਾਂ ਫਿਰ ਜਿਹੜੇ ਅੱਜ ਕੱਲ੍ਹ ਬੜੇ ਹੀ ਏਅਰ ਫਰਾਈਜ਼ ਵੀ ਆਏ ਹੋਏ ਨੇ, ਉਹ ਤਾਂ ਬਹੁਤ ਹੀ ਜ਼ਿਆਦਾ ਫਾਇਦੇਮੰਦ ਨੇ, ਜਿੱਥੇ ਤੁਸੀਂ ਬਿਨਾਂ ਤੇਲ ਦਾ ਇਸਤੇਮਾਲ ਕੀਤੇ ਏਅਰ ਫਰਾਇਰ ਦੇ ਨਾਲ ਚੀਜ਼ ਫਰਾਈ ਵਾਂਗ ਕਰੰਚੀ ਵੀ ਬਣਦੀ ਹੈ ਔਰ ਉਸ ਦੇ ਵਿੱਚ ਬਿਲਕੁਲ ਤੇਲ ਦਾ ਵੀ ਯੂਜ਼ ਨਹੀਂ ਕਰਨਾ ਪੈਂਦਾ। ਏਅਰ ਫਰਾਇਰ ਦੇ ਵਿੱਚ ਵੀ ਤੁਸੀਂ ਉਸ ਨੂੰ ਬਣਾ ਸਕਦੇ ਹੋ ਔਰ ਕਰੰਚੀ ਬਣੇਗੀ, ਟੇਸਟੀ ਬਣੇਗੀ, ਇਸ ਦੇ ਗੁਣ ਵੀ ਸਾਨੂੰ ਜ਼ਰੂਰ ਮਿਲਣਗੇ। ਔਰ ਅੱਗੋਂ ਗੱਲ ਕਰੀਏ ਤਾਂ ਡੀਪ ਫਰਾਈ ਤਾਂ ਬਿਲਕੁਲ ਵੀ ਨਾ ਤੁਸੀਂ ਬਣਾਇਆ ਕਰੋ ਭਿੰਡੀ ਨੂੰ। ਹੁਣ ਤੁਸੀਂ ਸਾਰੇ ਕਹੋਗੇ ਕਿ ਸ਼ੁਰੂ ਤੋਂ ਜੀ ਇੰਨੇ ਸਾਲਾਂ ਤੋਂ ਇਹੀ ਕੁਝ ਇਸੇ ਤਰੀਕੇ ਨਾਲ ਚੀਜ਼ਾਂ ਬਣਾਈਆਂ ਜਾ ਰਹੀਆਂ, ਖਾਈਆਂ ਜਾ ਰਹੀਆਂ, ਕਿਉਂਕਿ ਪਹਿਲਾਂ ਵੀ ਕੁਝ ਵੀਡੀਓਜ਼ ਮੈਂ ਅਜਿਹੀਆਂ ਬਣਾਈਆਂ ਜਿਸ ਦੇ ਵਿੱਚ ਕਰੈਕਟ ਕਰਨ ਦੀ ਕੋਸ਼ਿਸ਼ ਕਰਦੀ ਹਾਂ ਮੈਂ ਸਭ ਨੂੰ, ਤਾਂ ਕੋਈ ਸੁਣਨਾ ਹੀ ਨਹੀਂ ਚਾਹੁੰਦਾ। ਹਰ ਕੋਈ ਕਹਿੰਦਾ ਜੀ ਇੰਨੇ ਸਾਲਾਂ ਤੋਂ ਸਾਡੇ ਬਜ਼ੁਰਗ ਵੀ ਐਵੇਂ ਖਾਂਦੇ ਆ ਰਹੇ ਨੇ। ਸਾਡੇ ਬਜ਼ੁਰਗ ਬਹੁਤ ਅੱਛੀ ਚੀਜ਼ਾਂ ਖਾ ਰਹੇ ਸੀ, ਠੀਕ ਹੈ, ਉਹ ਵੀ ਫਰਾਈ ਕਰਕੇ ਖਾਂਦੇ ਸੀ ਜਾਂ ਜੋ ਵੀ ਹੈ, ਪਰ ਨਾਲ ਨਾਲ ਉਹਨਾਂ ਦੀ ਫਿਜ਼ੀਕਲ ਐਕਟੀਵਿਟੀ ਬਹੁਤ ਹੀ ਜ਼ਿਆਦਾ ਸੀ। ਜਦੋਂ ਫਿਜ਼ੀਕਲ ਐਕਟੀਵਿਟੀ ਸਾਡੀ ਜ਼ਿਆਦਾ ਹੁੰਦੀ ਹੈ ਤਾਂ ਬਾਡੀ ਵਿੱਚ ਕੋਈ ਵੀ ਟੌਕਸਿਨਸ ਹੋਣ ਤਾਂ ਉਹ ਆਪਣੇ ਆਪ ਬਾਡੀ ਚੋਂ ਬਾਹਰ ਹੋ ਜਾਂਦੇ ਨੇ, ਨਾ ਮੋਟਾਪਾ ਚੜ੍ਹਦਾ ਹੈ, ਨਾ ਉਦੋਂ ਇਸ ਲਈ ਨਾ ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੁੰਦੀ ਸੀ, ਸਾਰੇ ਤੰਦਰੁਸਤ ਰਹਿੰਦੇ ਸੀ। ਕਿਉਂਕਿ ਜਿਵੇਂ ਦਾ ਮਰਜ਼ੀ ਅਸੀਂ ਖਾ ਲਈਏ, ਪਰ ਜਦ ਤੱਕ ਅਸੀਂ ਉਸ ਨੂੰ ਸਹੀ ਢੰਗ ਨਾਲ ਪਚਾਵਾਂਗੇ ਨਹੀਂ ਤਾਂ ਉਹ ਹੈਲਥ ਵਿੱਚ ਸਾਡੀ ਪ੍ਰੋਬਲਮ ਕਰੇਗਾ ਹੀ ਕਰੇਗਾ। ਸੋ ਜਿਨ੍ਹਾਂ ਦੀ ਹੈਲਥ ਜੋ ਫਿਜ਼ੀਕਲ ਐਕਟੀਵਿਟੀ ਵਧੀਆ ਹੈ ਉਹ ਬਹੁਤ ਚੰਗੀ ਗੱਲ ਹੈ। ਸੋ ਉਹ ਲੋਕ ਅਕਸਰ ਨੋਟਿਸ ਵੀ ਕਰਦੇ ਹੋਣਗੇ ਕਿ ਕੋਈ ਵੀ ਚੀਜ਼ ਖਾਂਦੇ ਆ ਉਹਨਾਂ ਨੂੰ ਡਾਈਜੈਸਟ ਵੀ ਹੋ ਜਾਂਦੀ ਹੈ। ਪ੍ਰੋਬਲਮ ਉਹਨਾਂ ਨੂੰ ਇਹ ਹੁੰਦੀ ਹੈ ਜੋ ਹਿਲਦੇ ਜੁਲਦੇ ਘੱਟ ਨੇ, ਜਿਨ੍ਹਾਂ ਦੀ ਫਿਜ਼ੀਕਲ ਐਕਟੀਵਿਟੀ ਘਰ ਹੈ ਘੱਟ ਹੈ, ਜਾਂ ਕਹੀਏ ਕਿ ਕਈਆਂ ਦੀ ਪ੍ਰੋਫੈਸ਼ਨਲ ਲਾਈਫ ਇਸ ਤਰ੍ਹਾਂ ਦੀ ਹੈ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੈਠ ਕੇ ਹੀ ਕੰਮ ਕਰਨਾ ਪੈਂਦਾ ਹੈ। ਸੋ ਆਪਣੀ ਲਾਈਫ ਸਟਾਈਲ ਦੇ ਹਿਸਾਬ ਨਾਲ ਹੀ ਆਪਣੀ ਈਟਿੰਗ ਹੈਬਿਟਸ ਨੂੰ ਬਦਲਣਾ ਪਏਗਾ ਤਾਂ ਕਿ ਤੁਸੀਂ ਤੰਦਰੁਸਤ ਰਹਿ ਸਕੋ। ਸੋ ਅੱਗੋਂ ਮੈਂ ਗੱਲ ਕਰੂੰਗੀ ਕਿ ਕਿਨਾ ਕਿਹੜੀਆਂ ਉਹ ਚੀਜ਼ਾਂ ਨੇ ਜੋ ਤੁਸੀਂ ਭਿੰਡੀ ਖਾਣ ਵੇਲੇ ਨਾਲ ਬਿਲਕੁਲ ਵੀ ਨਹੀਂ ਖਾਣੀਆਂ ਨੇ, ਕੰਬੀਨੇਸ਼ਨ ਭਿੰਡੀ ਦੇ ਨਾਲ ਬਿਲਕੁਲ ਵੀ ਨਹੀਂ ਬਣਾਉਣਾ ਹੈ। ਤਾਂ ਸਭ ਤੋਂ ਪਹਿਲਾਂ ਤਾਂ ਦੇਖੋ, ਭਿੰਡੀ ਦੇ ਨਾਲ ਦੁੱਧ ਬਿਲਕੁਲ ਵੀ ਨਹੀਂ ਪੀਣਾ ਹੈ, ਕਿਉਂਕਿ ਦੁੱਧ ਔਰ ਭਿੰਡੀ ਦੇ ਕੈਮੀਕਲ ਜਿਹੜੇ ਨੇ ਆਪਸ ਵਿੱਚ ਮੈਚ ਨਹੀਂ ਕਰਦੇ, ਤੇ ਜੇ ਤੁਸੀਂ ਭਿੰਡੀ ਖਾ ਕੇ ਉਸ ਤੋਂ ਥੋੜੀ ਦੇਰ ਬਾਅਦ ਵੀ ਦੁੱਧ ਪੀਂਦੇ ਹੋ ਤਾਂ ਤੁਹਾਨੂੰ ਸਕਿਨ ਐਲਰਜੀ ਹੋ ਸਕਦੀ ਹੈ, ਰੈਸ਼ਿਜ਼ ਹੋ ਸਕਦੇ ਹੈ, ਡਾਈਜੈਸ਼ਨ ਦੀ ਪ੍ਰੋਬਲਮ ਹੋ ਸਕਦੀ ਹੈ। ਅਗਲੀ ਆਪਾਂ ਗੱਲ ਕਰੀਏ ਤਾਂ ਭਿੰਡੀ ਦੇ ਨਾਲ ਮੂਲੀ ਜੋ ਹੈ ਨਹੀਂ ਖਾਣੀ ਹੈ। ਮੂਲੀ ਔਰ ਭਿੰਡੀ ਦਾ ਵੀ ਕੰਬੀਨੇਸ਼ਨ ਆਪਸ ਵਿੱਚ ਨਹੀਂ ਬਣਦਾ ਹੈ, ਇਹਨਾਂ ਦੇ ਜਿਹੜੇ ਕੈਮੀਕਲਸ ਨੇ ਆਪਸ ਵਿੱਚ ਮੈਚ ਨਹੀਂ ਕਰਦੇ ਨੇ। ਇਸ ਦੇ ਨਾਲ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਸਕਿਨ ਰਿਐਕਸ਼ਨ ਹੋ ਸਕਦਾ ਹੈ, ਸਕਿਨ ਤੇ ਦਾਣੇ ਨਿਕਲ ਸਕਦੇ ਨੇ, ਖਾਰਿਸ਼ ਹੋ ਸਕਦੀ ਹੈ। ਕਈ ਵਾਰ ਤਾਂ ਕਈਆਂ ਨੂੰ ਐਲਰਜੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਡਾਕਟਰ ਕੋਲ ਦਵਾਈ ਵੀ ਲੈਣ ਜਾਣਾ ਪੈਂਦਾ ਹੈ। ਅਗਲੀ ਇੱਕ ਹੋਰ ਲਾਸਟ ਚੀਜ਼ ਜੋ ਮੈਂ ਦੱਸਣ ਜਾ ਰਹੀ ਹਾਂ, ਭਿੰਡੀ ਦੇ ਨਾਲ ਕਰੇਲਾ ਵੀ ਨਹੀਂ ਖਾਣਾ ਹੈ। ਜੀ ਹਾਂ, ਅਸੀਂ ਨਾਰਮਲੀ ਦੇਖਦੇ ਹਾਂ ਕਿ ਜਦੋਂ ਭਿੰਡੀ ਲਿਆਂਦੀ ਜਾਂਦੀ ਹੈ, ਕਰੇਲੇ ਵੀ ਲਿਆਏ ਜਾਂਦੇ ਆ, ਆਪਾਂ ਇਕੱਠੇ ਫਰਾਈ ਕਰਕੇ ਚੀਜ਼ਾਂ ਰੱਖ ਲੈਂਦੇ ਹਾਂ ਤੇ ਭਿੰਡੀ ਵੀ ਖਾਂਦੇ ਹਾਂ, ਕਰੇਲਾ ਵੀ ਖਾਂਦੇ ਹਾਂ ਲੱਗਦਾ, ਤੇ ਬਹੁਤ ਜ਼ਿਆਦਾ ਖਾ ਲੋਗੇ ਤਾਂ ਉਹ ਡਾਈਜੈਸ਼ਨ ਜੋ ਹੈ ਇੱਕਦਮ ਜ਼ਿਆਦਾ ਨਹੀਂ ਹੋ ਪਾਉਂਦਾ ਹੈ, ਸਲੋ ਪ੍ਰੋਸੈਸ ਹੋ ਜਾਂਦਾ ਹੈ, ਤੇ ਉਸ ਦੇ ਦੌਰਾਨ ਪੇਟ ਗੈਸ ਦੀ ਪ੍ਰੋਬਲਮ ਹੋ ਸਕਦੀ ਹੈ, ਤੁਹਾਨੂੰ ਬਲੋਟਿੰਗ ਦੀ ਪ੍ਰੋਬਲਮ ਹੋ ਸਕਦੀ ਹੈ, ਇਵਨ ਕਬਜ਼ ਦੀ, ਕਨਸਟੀਪੇਸ਼ਨ ਦੀ ਪ੍ਰੋਬਲਮ ਵੀ ਹੋ ਸਕਦੀ ਹੈ। ਸੋ ਅਖੀਰ ਦੇਖੋ, ਮੈਂ ਹਮੇਸ਼ਾ ਇਹ ਕਈ ਵਾਰੀ ਗੱਲ ਕਹੀ ਹੈ ਕਿ ਕੋਈ ਚੰਗੀ ਚੀਜ਼ ਵੀ ਹੈ ਤਾਂ ਅਸੀਂ ਉਹਨੂੰ ਲਿਮਿਟਿਡ ਮਾਤਰਾ ਵਿੱਚ ਖਾਵਾਂਗੇ ਤਾਂ ਹੀ ਉਸਦਾ ਸਾਨੂੰ ਫਾਇਦਾ ਮਿਲੇਗਾ। ਚੰਗੀ ਚੀਜ਼ ਹੈ ਤੇ ਇਹ ਨਹੀਂ ਕਿ ਅਸੀਂ ਭਰ ਭਰ ਕੇ ਖਾਣ ਲੱਗ ਜਾਈਏ, ਤਾਂ ਫਿਰ ਤਾਂ ਉਸਦਾ ਵੀ ਸਾਈਡ ਇਫੈਕਟ ਸਾਨੂੰ ਦੇਖਣ ਨੂੰ ਹੀ ਮਿਲਦਾ ਹੈ। ਭਿੰਡੀ ਆਪਣੇ ਆਪ ਵਿੱਚ ਬਹੁਤ ਜ਼ਿਆਦਾ ਗੁਣਾਂ ਨਾਲ ਭਰਪੂਰ ਹੈ, ਪਰ ਫਰਾਈ ਨਹੀਂ ਕਰਨੀ ਹੈ, ਬਹੁਤ ਜ਼ਿਆਦਾ ਤੇਲ ਦੇ ਵਿੱਚ ਨਹੀਂ ਬਣਾਣੀ ਹੈ, ਔਰ ਇਸਦਾ ਜਿਹੜਾ ਚਿਪਚਿਪਾ ਜਿਹੜਾ ਲੇਸਲਾ ਪਦਾਰਥ ਹੈ ਉਹੀ ਸਭ ਤੋਂ ਜ਼ਿਆਦਾ ਗੁਣਕਾਰੀ ਹੈ, ਪਰ ਸਾਡੇ ਘਰਾਂ ਦੇ ਵਿੱਚ ਉਸ ਨੂੰ ਪਸੰਦ ਨਹੀਂ ਕੀਤਾ ਜਾਂਦਾ, ਕਿਉਂਕਿ ਜਦੋਂ ਅਗਰ ਲੇਸ ਰਹਿ ਜਾਂਦੀ ਹੈ ਵਿੱਚ ਤਾਂ ਕਿਹਾ ਜਾਂਦਾ ਹੈ ਕਿ ਸਬਜ਼ੀ ਹਲੇ ਕੱਚੀ ਹੈ। ਸੋ ਇਸ ਨੂੰ ਤੁਸੀਂ ਸਟੀਮ ਜਾਂ ਸੌਟੇ ਕਰਕੇ ਵੀ ਖਾ ਸਕਦੇ ਹੋ। ਭਿੰਡੀ ਤੋਂ ਸਾਨੂੰ ਕੈਲਸ਼ੀਅਮ ਵੀ ਚੰਗੀ ਮਾਤਰਾ ਵਿੱਚ ਮਿਲ ਜਾਂਦਾ ਹੈ, ਪਰ ਇੱਥੇ ਤੁਸੀਂ ਇਹ ਵੀ ਧਿਆਨ ਜ਼ਰੂਰ ਰੱਖਣਾ ਹੈ, ਜਿਨ੍ਹਾਂ ਨੂੰ ਕਿਡਨੀ ਵਿੱਚ ਸਟੋਨ ਦੀ ਪ੍ਰੋਬਲਮ ਬਾਰ-ਬਾਰ ਹੁੰਦੀ ਰਹਿੰਦੀ ਹੈ ਤਾਂ ਉਹ ਜ਼ਰੂਰ ਧਿਆਨ ਦੇ ਨਾਲ ਹੀ ਜੋ ਹੈ ਭਿੰਡੀ ਖਾਣ, ਕਿਉਂਕਿ ਇਸ ਦੇ ਨਾਲ ਹੋ ਸਕਦਾ ਹੈ ਕਿ ਤੁਹਾਡੇ ਸਟੋਨ ਦੀ ਪ੍ਰੋਬਲਮ ਹੋ ਵੱਧ ਜਾਏ ਅਗਰ ਤੁਸੀਂ ਡੇਲੀ ਹੀ ਅਗਰ ਭਿੰਡੀ ਖਾਂਦੇ ਹੋ। ਸੋ ਅਗਰ ਭਿੰਡੀ ਖਾਂਦੇ ਵੀ ਹੋ, ਜਿਨ੍ਹਾਂ ਨੂੰ ਕਿਡਨੀ ਵਿੱਚ ਸਟੋਨ ਦੀ ਪ੍ਰੋਬਲਮ ਅਕਸਰ ਰਹਿੰਦੀ ਹੈ, ਤਾਂ ਤੁਸੀਂ ਥੋੜੀ ਮਾਤਰਾ ਵਿੱਚ ਖਾਓ, ਔਰ ਨਾਲ ਦੀ ਨਾਲ ਭਿੰਡੀ ਖਾਣ ਤੋਂ ਜਦੋਂ ਆਪਾਂ ਰੋਟੀ ਖਾ ਲੈਂਦੇ ਹਾਂ, ਘੰਟੇ ਬਾਅਦ ਜਦੋਂ ਅਸੀਂ ਪਾਣੀ ਪੀਣਾ ਤਾਂ ਥੋੜੀ ਥੋੜੀ ਦੇਰ ਬਾਅਦ ਜੋ ਹੈ ਪਾਣੀ ਵੀ ਸਾਨੂੰ ਜ਼ਿਆਦਾ ਮਾਤਰਾ ਵਿੱਚ ਜ਼ਰੂਰ ਪੀਂਦੇ ਰਹਿਣਾ ਚਾਹੀਦਾ ਹੈ, ਤਾਂ ਕਿ ਜਿਹੜਾ ਹੈ ਤੁਹਾਨੂੰ ਸਟੋਨ ਦੀ ਪ੍ਰੋਬਲਮ ਨਾ ਹੋ ਸਕੇ। ਸੋ ਜ਼ਰੂਰ ਮੈਨੂੰ ਦੱਸਿਓ ਜੀ ਕਿਸ ਕਿਸ ਨੂੰ ਭਿੰਡੀ ਬਹੁਤ ਸਵਾਦ ਲੱਗਦੀ ਹੈ। ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੁਸੀਂ ਕਿਸ ਢੰਗ ਦੇ ਨਾਲ ਭਿੰਡੀ ਬਣਾਉਂਦੇ ਹੋ, ਤਾਂ ਕਿ ਬਾਕੀਆਂ ਨੂੰ ਵੀ ਪਤਾ ਚੱਲ ਸਕੇ ਕਿ ਭਿੰਡੀ ਖਾਣ ਦੇ ਕਿੰਨੇ ਸਾਰੇ ਫਾਇਦੇ ਨੇ। ਕੁਝ ਥਾਵਾਂ ਤੇ ਤਾਂ ਜਿਹੜੀ ਭਿੰਡੀ ਹੈ ਉਸ ਨੂੰ ਕੱਟ ਕੇ ਪਾਣੀ ਵਿੱਚ ਭਿਗੋ ਕੇ ਉਸਦਾ ਪਾਣੀ ਵੀ ਪੀਤਾ ਜਾਂਦਾ ਹੈ, ਕਿਉਂਕਿ ਫਿਰ ਉਸ ਪਾਣੀ ਵਿੱਚ ਉਹ ਲੇਸਲਾ ਪਦਾਰਥ ਤੇ ਭਿੰਡੀ ਦੇ ਵਿੱਚ ਜਿੰਨੇ ਵਿਟਾਮਿਨਸ ਔਰ ਮਿਨਰਲਸ ਨੇ ਉਹ ਪਾਣੀ ਦੇ ਵਿੱਚ ਆ ਜਾਂਦੇ ਨੇ ਤੇ ਉਹ ਪਾਣੀ ਪੀਤਾ ਜਾਂਦਾ ਹੈ ਤੇ ਉਹ ਹੈਲਥ ਇਸ਼ੂਜ਼ ਦੇ ਵਿੱਚ ਬਹੁਤ ਜ਼ਿਆਦਾ, ਕਈ ਤਰ੍ਹਾਂ ਦੀ ਹੈਲਥ ਇਸ਼ੂਜ਼ ਵਿੱਚ ਬਹੁਤ ਜ਼ਿਆਦਾ ਮਦਦ ਕਰਦੀ ਹੈ। ਇਵਨ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਉਹਨਾਂ ਉਹ ਵੀ ਜੋ ਲੋਕ ਨੇ ਕਈ ਥਾਂ ਤੇ ਇਸ ਤਰ੍ਹਾਂ ਦਾ ਭਿੰਡੀ ਦਾ ਪਾਣੀ ਪੀਂਦੇ ਨੇ। ਸੋ ਜ਼ਰੂਰ ਇਹਨਾਂ ਗੱਲਾਂ ਦਾ ਧਿਆਨ ਰੱਖੋ ਜੀ। ਵੀਡੀਓ ਅੱਜ ਦੀ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ, ਭਿੰਡੀ ਕਿਸ ਕਿਸ ਨੂੰ ਪਸੰਦ ਹੈ ਔਰ ਤੁਸੀਂ ਕਿਸ ਢੰਗ ਦੇ ਨਾਲ ਭਿੰਡੀ ਬਣਾ ਕੇ ਖਾਂਦੇ ਹੋ। ਔਰ ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਲਓ, YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।